ਜਿੰਮੀ ਭਾਜੀ, ਸਵਾਗਤ ਹੈ ਪਹਿਲਾਂ ਤਾਂ ਤੁਹਾਡਾ Fivewood ਦੇ ਵਿੱਚ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ ਭਾਜੀ, ਬਹੁਤ ਟਾਈਮ ਬਾਅਦ ਤੁਸੀਂ ਇੱਕ ਨਵੀਂ ਲੁੱਕ ਦੇ ਵਿੱਚ ਆਏ ਹੋ, ਜਿਹੜੀ ਤੁਹਾਡੀ ਰੋਮਾਂਟਿਕ ਲੁੱਕ ਆ, ਜਿੱਥੋਂ ਤੁਹਾਨੂੰ ਪਛਾਣ ਮਿਲੀ ਸੀ ਮੁਹੱਬਤੇ, ਹੈ ਨਾ? ਉਸ ਤੋਂ ਬਾਅਦ ਪੰਜਾਬੀ ਦੇ ਵਿੱਚ ਯਾਰਾਂ ਨਾਲ ਬਹਾਰਾਂ, ਉਸ ਲੁੱਕ ਦੇ ਵਿੱਚ ਤੁਸੀਂ ਵਾਪਸ ਕਈ ਸਾਲਾਂ ਬਾਅਦ Jindua ਦੇ ਵਿੱਚ ਦਿਖਾਈ ਦਿੱਤੇ ਹੋ।
ਹਾਂਜੀ,
ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਹੁਣ ਤਾਂ ਹੁਣ ਪਤਾ ਲੱਗੂਗਾ ਜੀ ਸਤਾਰਾਂ ਤਰੀਕ ਤੋਂ ਬਾਅਦ ਵੀ ਕੀ ਹੈ। ਹਜੇ ਤੱਕ ਠੀਕ ਹੈ। ਸਾਨੂੰ ਜਦੋਂ ਵੀ ਇੱਕ ਐਕਟਰ ਨੂੰ ਮਿਹਨਤ ਕਰਨ ਦਾ ਮੌਕਾ ਮਿਲਦਾ ਹੈ, ਹਮੇਸ਼ਾ ਚੰਗਾ ਹੀ ਲੱਗਦਾ ਹੈ। ਵੀ ਹੁਣ ਸ਼ਰੀਕ ਤੋਂ ਬਾਅਦ ਵੀ ਜੇ ਉਨੀ ਮੈਚੁਰ ਰੋਲ ਕਰਦੇ ਰਹਿੰਦੇ, ਸਾਰਾ ਕੁਝ ਕਰਦੇ ਰਹਿੰਦੇ, ਸੇਮ ਲੁੱਕ ਉਸ ਟਾਈਪ ਦਾ ਕੰਮ ਕਰਦੇ ਰਹਿੰਦੇ, ਤਾਂ ਉਹਦੇ ਵਿੱਚ ਫਿਰ ਫਾਇਦਾ ਕੀ ਹੁੰਦਾ? ਕੁਛ ਤਾਂ ਡਿਫਰੈਂਟ ਕਰਨ ਦੀ ਕੋਸ਼ਿਸ਼ ਕਰੀਏ। ਇੱਕ ਫਿਲਮ ਕਰਦੇ ਹਾਂ ਸਾਲ ਦੀ ਪੰਜਾਬੀ, ਕੋਸ਼ਿਸ਼ ਇਹੀ ਹੁੰਦੀ ਹੈ ਵੀ ਕੁਛ ਵੱਖ ਲੈ ਕੇ ਆਈਏ, ਕੁਛ ਅੱਡ ਲੈ ਕੇ ਆਈਏ, ਕੁਛ ਡਿਫਰੈਂਟ ਲੈ ਕੇ ਆਈਏ। ਸੋ ਸ਼ਰੀਕ ਤੋਂ ਬਾਅਦ ਸਬਜੈਕਟ ਸੀਗੇ ਦੋ ਤਿੰਨ ਅੱਡ ਅੱਡ ਸਬਜੈਕਟ ਸੀਗੇ, ਉਹੀ ਸੋਚ ਰਹੇ ਸੀ ਵੀ ਕੀ ਕਰੀਏ। ਮੈਂ ਸੀਗਾ ਵੀ ਆਹ ਵਾਲਾ ਜਿਹੜਾ ਹੈਗਾ, ਜਿਹੜਾ ਬਾਹਰ ਹੈ, ਨਾਲੇ ਗਾਣੇ, ਨਾਲੇ ਸਾਰਾ ਕੁਛ, ਨਾਲੇ ਇੱਕ ਫਰੈਸ਼ ਲੁੱਕ, ਮਿਹਨਤ ਕਰਾਂਗੇ, ਸਾਰਾ ਕੁਛ ਕਰਾਂਗੇ। ਅੱਠ ਨੌ ਮਹੀਨੇ ਲੱਗੇ, ਮਿਹਨਤ ਕੀਤੀ, ਪੰਦਰਾਂ ਸੋਲਾਂ ਕਿਲੋ ਘਟਾਇਆ, ਸਾਰਾ ਕੁਝ ਕਰਕੇ ਵਾਪਸ ਉਸ ਲੁੱਕ। ਸੋ ਇਹੀ ਕਹਿ ਰਹੇ ਵੀ ਮਿਹਨਤ ਕਰਨ ਦਾ ਜਦੋਂ ਮੌਕਾ ਮਿਲਦਾ ਹੈ ਇੱਕ ਐਕਟਰ ਨੂੰ, ਫਿਰ ਸਵਾਦ ਆਉਂਦਾ।
ਮਿਹਨਤ ਤੁਸੀਂ ਪੰਜਾਬੀ ਦੇ ਵਿੱਚ ਵੀ ਕਰ ਰਹੇ ਹੋ, ਹਿੰਦੀ ਦੇ ਵਿੱਚ ਵੀ ਕਰ ਰਹੇ ਹੋ, ਜ਼ਿਆਦਾ ਮਿਹਨਤ ਕਿੱਥੇ ਰਾਸ ਆ ਰਹੀ ਆ?
ਨਹੀਂ ਜੀ, ਹਿੰਦੀ ਫਿਲਮਾਂ ਦੇ ਵਿੱਚ ਇਸ ਵੇਲੇ ਇੱਕ ਬਹੁਤ ਵਧੀਆ ਸਟੇਜ ਆਈ ਹੋਈ ਹੈ ਜਿੱਥੇ ਕਿ ਤੁਸੀਂ ਰੋਲ ਚੂਜ਼ ਕਰ ਸਕਦੇ ਹੋ। ਤੁਸੀਂ ਕਹਿ ਸਕਦੇ ਹੋ, ਕਈ ਵਾਰੀ ਲੋਕੀ ਮੇਰੇ ਕੋਲ ਕੋਈ ਮੇਨ ਹੀਰੋ ਟਾਈਪ ਰੋਲ ਲੈ ਕੇ ਆਉਂਦੇ ਨੇ, ਪਰ ਮੈਂ ਕਹਿੰਦਾ ਵੀ ਮੈਨੂੰ ਆਹ ਰੋਲ ਜਿਹੜਾ ਹੈਗਾ ਨੈਗੇਟਿਵ ਵਾਲਾ ਜਾਂ ਜੋ ਵੀ ਕੁਝ ਡਿਫਰੈਂਟ ਵਾਲਾ, ਆਹ ਮੈਨੂੰ ਜ਼ਿਆਦਾ ਚੰਗਾ ਲੱਗ ਰਿਹਾ, ਮੈਂ ਇਹ ਕਰਨਾ ਚਾਹੁੰਦਾ। ਫਿਰ ਬੰਦਾ ਕਹਿੰਦਾ ਜੀ ਜੇ ਤੁਸੀਂ ਕਰਨਾ ਹੈ ਤਾਂ ਕਰੋ। ਸੋ ਇੱਕ ਡਿਫਰੈਂਟ ਡਿਫਰੈਂਟ ਜਿਹੜੇ ਹੈਗੇ ਨੇ ਕਰੈਕਟਰ, ਉਹ ਇਸ ਵੇਲੇ ਹਿੰਦੀ ਦੇ ਵਿੱਚ ਮਿਲ ਰਹੇ ਨੇ, ਕਿਉਂਕਿ ਹੁਣ ਟਾਈਮ ਹਿੰਦੀ ਦੇ ਲਈ ਹੁਣ ਚੇਂਜ ਹੋ ਗਿਆ। ਹਿੰਦੀ ਹੌਲੀ ਹੌਲੀ ਇਹੋ ਜਿਹਾ ਹੋ ਗਿਆ ਵੀ ਲੋਕੀ ਮੋਸਟਲੀ ਫਿਲਮਾਂ ਦੇ ਵਿੱਚ, ਭਾਵੇਂ ਬਹੁਤ ਵੱਡੀ ਹਿੱਟ ਹੋਏ, ਭਾਵੇਂ ਆਫ ਬੀਟ ਫਿਲਮ ਹੋਏ, ਕੁਛ ਵੀ ਹੋਏ, ਉਹਦੇ ਵਿੱਚ ਮੋਸਟਲੀ ਲੋਕੀ ਜਿਹੜੇ ਕੈਰੈਕਟਰਸ ਪਾਵਰਫੁਲ ਹੁੰਦੇ ਨੇ, ਉਹਨਾਂ ਨੂੰ ਯਾਦ ਰੱਖਦੇ ਨੇ ਸਾਲਾਂ ਸਾਲਾਂ ਲਈ।
ਸੋ ਉਹ ਜਿਹੜਾ ਟਾਈਮ ਹੈ ਹੁਣ ਹਿੰਦੀ ਫਿਲਮਾਂ ਦੇ ਵਿੱਚ ਆ ਗਿਆ। ਪੰਜਾਬੀ ਦੇ ਵਿੱਚ ਹਜੇ ਵੀ ਅਸੀਂ ਕਿਤੇ ਨਾ ਕਿਤੇ ਫਸੇ ਹੋਏ ਹਾਂ ਕਹਾਣੀਆਂ ਨੂੰ ਲੈ ਕੇ, ਜਾਂ ਡਰ ਹੈ ਇਸ ਵੇਲੇ ਸਾਨੂੰ ਵੀ ਕੁਝ ਡਿਫਰੈਂਟ ਜੇ ਕੀਤਾ ਤਾਂ ਪੈਸੇ ਨਹੀਂ ਬਣਨਗੇ ਜਾਂ ਜੋ ਵੀ ਹੋਊਗਾ। ਪਰ ਮੈਨੂੰ ਲੱਗਦਾ ਟਾਈਮ ਸਿਰ ਉਹ ਵੀ ਚੇਂਜ ਹੋ ਜਾਣਾ, ਕਿਉਂਕਿ ਕਈ ਦਿੱਕਤਾਂ ਹੈਗੀਆਂ ਨੇ ਆਪਣੀ ਇੰਡਸਟਰੀ ਦੇ ਵਿੱਚ, ਪੰਜਾਬੀ ਇੰਡਸਟਰੀ ਦੇ ਵਿੱਚ। ਜੇ ਆਪਾਂ ਦੇਖੀਏ ਤਾਂ ਸੈਟਲਾਈਟ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ ਜਿਹਦੇ ਰਾਈਟਸ ਪ੍ਰੋਡਿਊਸਰ ਲਈ ਬਹੁਤ ਮਾਇਨੇ ਰੱਖਦੇ ਨੇ, ਕਿਉਂਕਿ ਇਹਦੇ ਵਿੱਚ ਹੁੰਦਾ ਕੀ ਹੈ ਵੀ ਜੇ ਅੱਜ ਮੈਂ ਤਿੰਨ ਕਰੋੜ ਦੀ ਫਿਲਮ ਬਣਾਈ, ਵਨ ਥਰਡ ਕਿਸੇ ਵੀ ਇੰਡਸਟਰੀ ਦੇ ਵਿੱਚੋਂ ਤੁਹਾਨੂੰ ਵਨ ਥਰਡ ਸੈਟਲਾਈਟ ਤੋਂ ਵਾਪਸ ਆਉਣਾ ਚਾਹੀਦਾ ਹੈ।
ਹੂੰ ਹੂੰ ਮਿਨੀਮਮ।
ਮਿਨੀਮਮ ਦੀ ਗੱਲ ਕਰ ਰਹੇ ਹਾਂ, ਮੈਕਸਿਮਮ ਤਾਂ ਜੇ ਤੁਸੀਂ ਵਧੀਆ ਕਾਸਟ ਨਾਲ ਵਧੀਆ ਫਿਲਮ ਬਣਾਈ ਹੈ ਤਾਂ ਮੇਬੀ ਤੁਸੀਂ ਤਿੰਨ ਦੀ ਫਿਲਮ ਬਣਾਈ ਹੈ, ਤੁਹਾਨੂੰ ਤਿੰਨ ਸੈਟਲਾਈਟ ਤੋਂ ਹੀ ਆ ਜਾਵੇ।
ਹੂੰ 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 ਹੂੰ
ਸੋ ਜਦੋਂ ਇਹੋ ਜਿਹਾ ਟਾਈਮ ਆ ਜੂ ਜਦੋਂ ਕਿ ਤੁਹਾਡਾ ਜਿਹੜਾ ਸੈਟਲਾਈਟ ਹੈਗਾ ਉਹਦੇ ਤੁਹਾਨੂੰ ਵਨ ਥਰਡ ਵੀ ਪੈਸੇ ਮਿਲਣ ਲੱਗ ਪਏ, ਉਦੋਂ ਕੰਮ ਸੈੱਟ ਹੋ ਜਾਣਾ। ਹੁਣ ਪ੍ਰੋਡਿਊਸਰ ਨੂੰ ਡਰ ਹੁੰਦਾ ਹੈ ਵੀ ਮੈਂ ਆ ਪੰਜ ਕਰੋੜ ਰੁਪਏ ਲਾ ਰਿਹਾ ਫਿਲਮ ਦੇ ਵਿੱਚ, ਪਤਾ ਨਹੀਂ ਵਾਪਸ ਆਉਣਗੇ। ਅੱਧੇ ਤਾਂ ਕਹਿੰਦੇ ਨੇ ਯਾਰ ਆਪਾਂ ਤਾਂ ਉਹੀ ਬਣਾਈਏ, ਫਿਰ ਕਾਮੇਡੀ ਬਣਾਈਏ ਜਾਂ ਕੁਝ ਕਰੀਏ ਕੁਝ ਕਰੀਏ। ਉਹਦੇ ਵਿੱਚ ਵੀ ਕਈ ਲੋਕੀ ਜਿਹੜੇ ਹੈਗੇ ਨੇ ਬਹੁਤ ਵਧੀਆ ਫਿਲਮਾਂ ਲੈ ਕੇ ਆ ਰਹੇ ਨੇ ਪੰਜਾਬੀ ਦੇ ਵਿੱਚ, ਪਰ ਮੈਨੂੰ ਲੱਗਦਾ ਉਹ ਹੋਰ ਹੋਣੀਆਂ ਚਾਹੀਦੀਆਂ ਨੇ, ਕਹਾਣੀਆਂ ਹੋਰ ਆਉਣੀਆਂ ਚਾਹੀਦੀਆਂ ਨੇ।
ਹੂੰ ਹੂੰ
ਸੋ ਅਸੀਂ ਆਪਣੇ ਵੱਲੋਂ ਕਰਦੇ ਹਾਂ ਕੋਸ਼ਿਸ਼। ਮੈਂ ਤਾਂ ਉੱਥੇ ਬੈਠਾ, ਮੈਨੂੰ ਤਾਂ ਜਦੋਂ ਕੋਈ ਸ਼ਰੀਕ ਵਰਗੀ ਸਕ੍ਰਿਪਟ ਮੇਰੇ ਕੋਲ ਆਉਂਦੀ ਹੈ ਜਿੱਥੇ ਇਮੋਸ਼ਨ ਜੁੜਿਆ ਹੋਇਆ, ਡਰਾਮਾ ਜੁੜਿਆ ਹੋਇਆ, ਜਿੱਥੇ ਮੈਨੂੰ ਐਂ ਲੱਗਦਾ ਵੀ ਇੰਨੇ ਪੰਦਰਾਂ ਸਾਲ ਪਹਿਲਾਂ ਦਾ ਜੱਸਾ ਕੀ ਹੁੰਦਾ ਸੀ, ਹੁਣ ਕੀ ਹੈਗਾ, ਮੈਂ ਤਾਂ ਆਪਣੇ ਰੋਲ ਦੇ ਉੱਤੇ ਫਿਰ ਉਸ ਦੇ ਹਿਸਾਬ ਨਾਲ ਕੰਮ ਕਰਨਾ। ਸੋ ਹੁਣ ਜਦੋਂ ਮੌਕਾ ਮਿਲਿਆ ਸੀ Jindua ਲਈ ਵੀ weight lose ਕਰਕੇ ਸਾਰਾ ਕੁਝ ਕਰਕੇ ਇੱਕ ਫਰੈਸ਼ ਲੁੱਕ
ਨਜ਼ਰ ਵੀ ਆ ਰਹੀ ਸਕਰੀਨ ਤੇ।
ਦੁਬਾਰ ਤੋਂ ਦੁਬਾਰ ਤੋਂ ਲੈ ਕੇ ਆਈਏ, ਮੈਂ ਕਿਹਾ ਫਿਰ ਬਾਕੀ ਦੇਖਦੇ ਹਾਂ।
ਹੂੰ ਹੂੰ ਦੁਬਾਰਾ ਤੋਂ। ਹੂੰ
ਤੇ ਹੁਣ ਬਾਕੀ ਤਾਂ ਹਜੇ ਤੱਕ ਤਾਂ ਠੀਕ ਹੈ ਸਾਰਾ, ਲੋਕਾਂ ਨੂੰ ਗਾਣੇ ਪਸੰਦ ਆ ਰਹੇ ਨੇ। ਉਹ ਤਾਂ ਮੈਂ ਹਰ ਵਾਰੀ ਹਰ ਫਿਲਮ 'ਚ ਕਹਿੰਦਾ, ਸਿਰਫ ਆਪਣੀ ਫਿਲਮ ਲਈ ਨਹੀਂ, ਸਾਰਿਆਂ ਲਈ ਕਹਿੰਦਾ ਵੀ ਜੋ ਜੇ ਤੁਹਾਨੂੰ ਪੋਸਟਰ ਪਸੰਦ ਆਉਂਦਾ ਹੈ, ਜੇ ਤੁਹਾਨੂੰ ਗਾਣੇ ਚੰਗੇ ਲੱਗਦੇ ਨੇ ਕਿਸੇ ਪੰਜਾਬੀ ਫਿਲਮ ਦੇ, ਜਾਂ ਤੁਹਾਨੂੰ ਐਂ ਲੱਗਦਾ ਵੀ ਟ੍ਰੇਲਰ ਵਧੀਆ ਹੈ ਜਾਂ ਫਲੇਵਰ ਇਸ ਫਿਲਮ ਦਾ ਵਧੀਆ ਆ ਰਿਹਾ, ਜ਼ਰੂਰ ਜਾਓ ਉਸ ਫਿਲਮ ਨੂੰ ਦੇਖੋ, ਸਪੋਰਟ ਕਰੋ, ਇੰਜੋਏ ਕਰੋ, ਹੈ ਨਾ। ਤਾਂ ਹੀ ਫਿਲਮਾਂ ਜਿਹੜੀਆਂ ਹੈਗੀਆਂ ਨੇ ਸਾਡੀਆਂ ਚੱਲਣਗੀਆਂ। ਹਜੇ ਵੀ ਸਾਰੇ ਸਾਰੇ ਨਹੀਂ ਜਾ ਰਹੇ ਪੰਜਾਬੀ ਫਿਲਮਾਂ ਦੇਖਣ ਲਈ ਹਜੇ ਵੀ, ਪਰ ਇਹ ਪਹਿਲਾਂ ਤੋਂ ਬੈਟਰ ਹੈ।
ਹੂੰ ਹੂੰ
ਜਦੋਂ ਅਸੀਂ ਸਟਾਰਟ ਕੀਤਾ ਸੀ ਯਾਰਾਂ ਨਾਲ ਬਹਾਰਾਂ, ਉਦੋਂ ਤੋਂ ਲੈ ਕੇ ਹੁਣ ਤੱਕ ਕਾਫੀ ਫਰਕ ਪਿਆ।
ਭਾਜੀ, ਤੁਸੀਂ ਯਾਰਾਂ ਨਾਲ ਬਹਾਰਾਂ ਤੋਂ ਜੇ ਆਪਾਂ ਤੁਹਾਡੀ ਕਰੀਅਰ ਦੀ ਸਟਾਰਟ ਮੰਨੀਏ ਤਾਂ ਤੁਸੀਂ ਮਾਚਿਸ ਤੋਂ ਚੱਲੇ, ਮੁਹੱਬਤੇ ਦੇ ਵਿੱਚ ਤੁਸੀਂ ਇੱਕ ਹੀਰੋ ਦੇ ਤੌਰ 'ਤੇ ਸਟੈਬਲਿਸ਼ ਹੈ, ਮੇਰੇ ਯਾਰ ਕੀ ਸ਼ਾਦੀ, ਜਿਹੜੀ ਤੁਹਾਡੀਆਂ ਸ਼ੁਰੂਆਤੀ ਫਿਲਮਾਂ ਸੀ ਉਹ ਇੱਕ ਹੀਰੋ ਦੇ ਕਰੈਕਟਰ ਦੀਆਂ ਸੀ। ਬਾਅਦ 'ਚ ਚਾਹੇ ਤੁਸੀਂ ਫਿਲਮਾਂ ਦੇ ਵਿੱਚ ਛੋਟੇ ਵੱਡੇ ਕਰੈਕਟਰ ਰੋਲ ਕੀਤੇ, ਪਰ ਤੁਸੀਂ ਫਿਰ ਵੀ ਸਕਰੀਨ 'ਤੇ ਆਪਦੇ ਆਪ ਨੂੰ ਸਾਬਤ ਕਰਦੇ ਰਹੇ। ਤੁਸੀਂ ਕਿਸੇ ਹਿੰਦੀ ਫਿਲਮ ਦੇ ਵਿੱਚ ਛੋਟੇ ਜਿਹੇ ਕਰੈਕਟਰ ਵਿੱਚ ਵੀ ਆਉਣੇ ਹੋ, ਤੁਸੀਂ ਸਕਰੀਨ ਪੰਜਾਬੀ 'ਚ ਕਹੀਏ ਵੀ ਸਕਰੀਨ ਖਾ ਜਾਂਦੇ ਹੋ, ਵੀ ਤੁਸੀਂ ਕਮਾਲ ਦੇ ਉਹਦੇ ਵਿੱਚ ਸਾਬਤ। ਪੰਜਾਬੀ ਦੇ ਵਿੱਚ ਤੁਸੀਂ ਹੀਰੋ ਦੇ ਤੌਰ 'ਤੇ ਆਏ, ਪਰ ਜੇ ਹੁਣ ਪੰਜਾਬੀ ਦੀ ਗੱਲ ਕਰੀਏ, ਤੁਸੀਂ ਲੰਬੇ ਸਮੇਂ ਤੋਂ ਇੱਥੇ ਵਿਚਰੇ, ਜੇ ਹੁਣ ਕਰੀਏ ਵੀ ਪੰਜਾਬੀ ਦੇ ਵਿੱਚ ਹੀਰੋ ਕੌਣ ਆ, ਤੇ ਪਹਿਲੇ ਤਿੰਨ ਚਾਰ ਨਾਮ ਸਿੰਗਰਾਂ ਦੇ ਆਉਂਦੇ ਨੇ। ਕਿਉਂ ਇਹ ਕਿਉਂ?
ਦੇਖੋ ਜੀ, ਮੈਨੂੰ ਮੈਂ ਜਦੋਂ ਆਪਣੀ ਪਹਿਲੀ ਫਿਲਮ ਕੀਤੀ ਸੀ ਯਾਰਾਂ ਨਾਲ ਬਹਾਰਾਂ, ਉਦੋਂ ਵੀ ਮੈਨੂੰ ਲੋਕਾਂ ਨੇ ਇਹੀ ਪੁੱਛਿਆ ਸੀ, ਸਵਾਲ ਇਹੀ ਸੀ ਉਦੋਂ ਵੀ ਵੀ ਸਿੰਗਰ ਨੇ ਜਿਹੜੇ ਇੱਥੇ ਪਪੂਲਰ ਨੇ। ਮੈਂ ਕਿਹਾ ਜੀ ਉਹਨਾਂ ਦੀ ਪਪੂਲੈਰਿਟੀ ਹੈਗੀ ਹੈ ਕਿਉਂਕਿ ਐਕਚੁਅਲੀ ਉਹ ਐਜ਼ ਸਿੰਗਰ ਬਹੁਤ ਪਪੂਲਰ ਨੇ, ਲੋਕੀ ਉਹਨਾਂ ਨੂੰ ਦੇਖਣਾ ਚਾਹੁੰਦੇ ਨੇ, ਰਾਈਟ, ਕਿਉਂਕਿ ਉਹਨਾਂ ਦੇ ਗਾਣੇ ਹਰ ਦੂਜੇ ਦਿਨ, ਤੀਜੇ ਦਿਨ, ਤੀਜੇ ਹਫਤੇ, ਤੀਜੇ ਮਹੀਨੇ ਕੋਈ ਨਾ ਕੋਈ ਹਿੱਟ, ਸੁਪਰ ਹਿੱਟ ਗਾਣਾ ਆਉਂਦਾ ਰਹਿੰਦਾ, ਵੀਡੀਓ ਆਉਂਦਾ ਰਹਿੰਦਾ। ਸੋ ਇੱਕ ਪਪੂਲੈਰਿਟੀ ਜਿਹੜੀ ਹੈਗੀ ਹੈ ਉਹ ਬਹੁਤ ਵੱਡੇ ਲੈਵਲ ਦੀ ਹੁੰਦੀ ਹੈ। ਇਹ ਸਿਰਫ ਇੱਥੇ ਦੀ ਗੱਲ ਨਹੀਂ ਹੈਗੀ ਹੈ, ਇਹ ਜੇ ਤੁਸੀਂ ਹਾਲੀਵੁੱਡ 'ਚ ਵੀ ਦੇਖ ਲਓਗੇ, ਹਾਲੀਵੁੱਡ ਸਟਾਰਸ, ਮਤਲਬ ਜਿੰਨੇ ਵੀ ਵੱਡੇ ਸਟਾਰ ਹੋਣ, ਇੱਕ ਐਕਟਰ ਦੀ ਇੱਕ ਡਿਫਰੈਂਟ ਟਾਈਪ ਆਫ ਰਿਸਪੈਕਟ ਤੇ ਪਪੂਲੈਰਿਟੀ ਹੋਊਗੀ, ਤੇ ਜਿਹੜੇ ਉੱਥੇ ਦੇ ਸਿੰਗਰ ਹੋਣਗੇ, ਜਸਟਿਨ ਬੀਬਰ ਆ ਸਾਰੇ ਲੈ ਲਓ ਤੇ ਪੁਰਾਣਿਆਂ ਨੂੰ ਲੈ ਲਓ, ਜਿੰਨਿਆਂ ਨੂੰ ਵੀ ਲੈ ਲਓ, ਉਹਨਾਂ ਦੀ ਪਪੂਲੈਰਿਟੀ ਤੇ ਇੱਕ ਡਿਫਰੈਂਟ ਲੈਵਲ ਦੀ ਹੁੰਦੀ ਹੈ because of music.
ਤੁਸੀਂ ਨੁਕਸਾਨ ਮੰਨਦੇ ਹੋ ਇਸ ਚੀਜ਼ ਨੂੰ ਵੀ ਮੈਨੂੰ ਕਿਤੇ ਨਾ ਕਿਤੇ ਪੰਜਾਬੀ ਇੰਡਸਟਰੀ 'ਚ ਨੁਕਸਾਨ ਹੈਗਾ ਇਸ ਚੀਜ਼ ਦਾ ਸਿੰਗਰਾਂ?
ਨਹੀਂ ਜੀ, ਕੋਈ ਇੰਡਸਟਰੀ ਇੰਡਸਟਰੀ ਬਣਨੀ ਤਾਂ ਹੈਗੀ ਹੈ ਨਾ। ਇੱਕ ਮੇਨ ਗੱਲ ਤਾਂ ਇਹ ਹੈਗੀ ਹੈ ਕਿ ਹੁਣ ਇਹਨਾਂ ਦੀਆਂ ਫਿਲਮਾਂ ਜੇ ਚੱਲਦੀਆਂ ਨੇ, ਰੋਟੇਸ਼ਨ ਦੇ ਵਿੱਚ ਦੋ ਤਿੰਨ ਫਿਲਮਾਂ ਇਹ ਸਾਲ ਦੀਆਂ ਕਰਦੇ ਨੇ, ਤੇ ਦੇ ਤਿੰਨ ਚਾਰ ਵੀ ਹੋਣਗੇ ਟੋਟਲ ਮਿਲਾ ਕੇ ਤੁਸੀਂ, ਮੇਰੀ ਤਾਂ ਇੱਕ ਮੈਂ ਫਿਲਮ ਕਰਦਾ ਤੇ ਉਸ ਤੋਂ ਬਾਅਦ ਫਿਰ ਉਹ ਕਈ ਵਾਰੀ ਉਹਦੀ ਰਿਲੀਜ਼ ਨੈਕਸਟ ਈਅਰ ਨਿਕਲ ਜਾਂਦੀ ਹੈ, ਜੋ ਵੀ ਹੁੰਦੀ, ਪਰ ਹਰ ਸਾਲ ਮੈਂ ਇੱਕ ਫਿਲਮ ਕਰਦਾ ਜੋ ਜੋ ਮੈਂ ਵਾਅਦਾ ਕੀਤਾ ਸੀਗਾ ਪਹਿਲੀ ਫਿਲਮ ਨਾਲ।
ਚਲੇ ਜਾਂਦੇ।
ਪਰ ਰੋਟੇਸ਼ਨ ਬਣੀ ਰਹਿਣੀ ਚਾਹੀਦੀ ਹੈ, ਉਹ ਜਿੰਨੀ ਬਣੂਗੀ ਉਹ ਸਿਨੇਮਾ ਉਨਾ ਹੀ ਉਹ ਕਰੂਗਾ।
ਪੰਜਾਬੀ ਦੇ ਵਿੱਚ ਜਿਹੜੇ ਇੱਥੇ ਗਾਇਕ ਨੇ, ਚਾਹੇ ਉਹ ਕੋਈ ਵੀ, ਮੈਂ ਕਿਸੇ ਦਾ ਨਾਂ ਨਹੀਂ ਲਊਂਗਾ ਵਿਅ- ਵਿਅਕਤੀ ਵਿਸ਼ੇਸ਼ ਦਾ, ਤੁਹਾਡੀਆਂ ਫਿਲਮਾਂ ਉਸ ਲੈਵਲ ਤੇ ਜਾ ਕੇ ਬਿਜ਼ਨਸ ਨਹੀਂ ਕਰਦੀਆਂ ਜਿਹੜੀਆਂ ਲੈਵਲ ਤੇ ਜਾ ਕੇ ਸਿੰਗਰਾਂ ਦੀ ਕਰਦੀਆਂ। ਉਹਦਾ ਕਾਰਨ ਇਹ ਹੈ ਵੀ ਉਹਨਾਂ ਦੀ ਪਹਿਲਾਂ ਤੋਂ ਪਪੂਲਰ ਮਕਬੂਲ ਨੇ ਉਹ ਪੰਜਾਬ ਦੇ ਵਿੱਚ, ਸਿੰਗ ਸਿੰਗਿੰਗ ਕਰਕੇ ਉਹਨਾਂ ਨੂੰ ਜ਼ਿਆਦਾ ਉਹਨਾਂ ਦੀ ਫਿਲਮਾਂ ਨੂੰ ਹੁੰਗਾਰਾ ਮਿਲਦਾ।
ਨਹੀਂ, ਬਿਜ਼ਨਸ ਤਾਂ ਦੇਖੋ ਜੀ, ਬਿਜ਼ਨਸ ਹੁਣ ਮੈਂ ਜੇ ਤੁਹਾਨੂੰ ਸਮਝਾਉਣ ਲੱਗ ਪਿਆ ਤੇ ਫਿਰ ਉਹ ਆਪਣਾ ਆਪਣਾ ਇੰਟਰਵਿਊ ਕਿਤੇ ਹੋਰ ਚਲਾ ਜਾਊਗਾ, ਕਿਉਂਕਿ ਮੇਰੇ ਲਈ ਬਿਜ਼ਨਸ ਉਹ ਹੁੰਦਾ ਹੈ ਕਿ ਮੇਰੀ ਫਿਲਮ ਕਿੰਨੇ ਦੀ ਬਣੀ ਹੈ।
ਚਲਾ ਜਾਓ। ਕਿੰਨੇ ਦੀ ਬਣੀ?
ਜੇ ਮੈਂ ਦਸ ਕਰੋੜ ਦੀ ਫਿਲਮ ਬਣਾ ਕੇ ਨੌ ਕਰੋੜ ਦਾ ਬਿਜ਼ਨਸ ਕਰ ਰਿਹਾ, ਦਸ ਕਰੋੜ ਰੁਪਏ ਦਾ ਬਿਜ਼ਨਸ ਕਰ ਰਿਹਾ, ਮੈਂ ਬ੍ਰੇਕ ਈਵਨ ਨਹੀਂ ਕੀਤਾ ਹੈ, ਮੈਂ ਲਾਸ ਤੇ ਹੈਗਾ।
ਉਹ ਤਾਂ ਕਿਉਂਕਿ ਪ੍ਰੋਡਿਊਸਰ ਸ਼ੇਅਰ ਤਾਂ ਘਟ ਗਿਆ ਨਾ।
ਮੇਰੀ ਫਿਲਮ ਜਿੰਨੀ ਮਰਜ਼ੀ ਵੱਡੀ ਹੋਏ, ਸਾਰਾ ਕੁਝ ਹੋਏ, ਮੈਂ ਇੱਕ ਬਜਟ ਦੇ ਅੰਦਰ ਫਿਲਮਾਂ ਆਪਦੀਆਂ ਬਣਾ ਦਿੰਦਾ, ਕਰੈਕਟ ਹੈ? ਤਾਂ ਮੇਰੀ ਕਿਸੇ ਪੰਜਾਬੀ ਫਿਲਮ ਦਾ ਕੋਈ ਲਾਸ ਨਹੀਂ ਹੁੰਦਾ, ਬਲਕਿ ਪ੍ਰੋਫਿਟ ਸਭ ਤੋਂ ਮੈਕਸਿਮਮ ਮੇਰੀ ਫਿਲਮਾਂ ਦਾ ਹੁੰਦਾ ਹੋਊਗਾ।
ਤੁਹਾਡੀਆਂ ਫਿਲਮਾਂ ਦਾ ਹੁੰਦਾ।
ਕਿਉਂ? ਕਿਉਂਕਿ ਮੈਂ ਇੱਕ ਬਜਟ ਤੋਂ ਅੱਗੇ ਮੈਂ ਕਦੇ ਕਿਸੇ ਨੂੰ ਵੀ, ਆ ਬੈਠੇ ਨੇ ਸਾਰੀ ਟੀਮ ਬੈਠੀ ਹੈ, ਇਹਨੂੰ ਪੁੱਛ ਲਓ ਵੀ ਹਮੇਸ਼ਾ ਅਸੀਂ ਇੱਕ ਬਜਟ ਲੈ ਕੇ ਚੱਲਦੇ ਹਾਂ, ਭਾਵੇਂ ਜੋ ਅਸੀਂ ਆਪਣੀ ਪ੍ਰੋਡਕਸ਼ਨ ਦੇ ਅੰਡਰ ਫਿਲਮਾਂ ਬਣਾਈਆਂ ਸੀਗੀਆਂ ਜਾਂ ਫਿਰ ਜੋ ਵੀ ਹੋਇਆ ਸੀਗਾ, ਉਹ ਫਿਲਮਾਂ ਲੱਗਦੀਆਂ ਐ ਸੀ ਜਿਵੇਂ ਇਹਦਾ ਸੱਤ ਅੱਠ ਕਰੋੜ ਰੁਪਏ ਲੱਗਿਆ ਹੋਇਆ, ਪਰ ਰਿਐਲਿਟੀ ਕੀ ਹੈਗੀ, ਕਿੰਨੇ 'ਚ ਅਸੀਂ ਬਣਾਈਆਂ ਨੇ। ਸੇਮ ਗੋਜ਼ ਜਿਹੜੇ ਬੰਦੇ ਕਰੈਕਟਲੀ ਇਸ ਚੀਜ਼ ਨੂੰ ਕਰ ਰਹੇ ਨੇ, ਉਹ ਮੈਨੂੰ ਲੱਗਦਾ ਹੈ ਅਮਰਿੰਦਰ ਐਂਡ ਟੀਮ ਹੈਗੀ ਹੈ, because ਉਹ ਇੱਕ ਵਧੀਆ ਬਜਟ ਲੈ ਕੇ ਚੱਲਦੇ ਨੇ, ਉਹਨੇ ਦੇ ਵਿੱਚ ਉਹ ਆਪਣਾ ਕੰਮ ਖਤਮ ਕਰਦੇ ਨੇ।
ਬਜਟ ਦੇ ਵਿੱਚ। ਹੂੰ ਤੁਹਾਡੇ ਜਿਹੜੇ ਨਾਲ ਦੇ ਤੁਹਾਡੇ ਸ਼ੁਰੂਆਤ ਦੇ ਵਿੱਚ ਚਾਹੇ ਨੀਰੂ, ਉਹ ਸਾਰੇ ਪ੍ਰੋਡਿਊਸਰ ਬਣ ਗਏ, ਉਹ ਫਿਲਮਾਂ ਕੀਤੀਆਂ। ਤੁਸੀਂ ਨਹੀਂ ਕਦੇ ਸੋਚਿਆ ਵੀ ਮੈਂ ਪੰਜਾਬੀ ਦੇ ਵਿੱਚ ਕੁਝ ਵੱਖਰਾ ਕਰਾਂ, ਖੁਦ ਸਕ੍ਰਿਪਟ ਲੈ ਕੇ ਆਵਾਂ, ਖੁਦ ਪ੍ਰੋਡਿਊਸ ਕਰਾਂ ਉਹਨੂੰ, ਕੁਛ ਕੁਝ ਨਵੇਂ ਤਰੀਕੇ ਦਾ, ਜਿਵੇਂ ਤੁਸੀਂ ਬਾਲੀਵੁੱਡ ਦੇ ਵਿੱਚ ਬੜੇ ਬੜੇ ਐਕਸਪੈਰੀਮੈਂਟ ਕਰ ਰਹੇ ਹੋ, ਉੱਥੋਂ ਦੇ ਜਿਹੜੇ ਵੱਡੇ ਸਟਾਰ ਨੇ ਉਹ ਵੀ ਐਕਸਪੈਰੀਮੈਂਟ ਕਰ ਰਹੇ ਨੇ?
ਨਹੀਂ, ਇਹਦੇ ਵਿੱਚ ਵੀ ਮੈਂ ਐਕਸਪੈਰੀਮੈਂਟ ਕੀਤਾ ਸੀਗਾ। ਮੈਂ ਧਰਤੀ ਇੱਕ ਫਿਲਮ ਬਣਾਈ ਸੀ ਜਿਹੜੀ ਮੈਂ ਕੋ ਪ੍ਰੋਡਿਊਸ ਕੀਤੀ ਸੀ।
ਧਰਤੀ ਦੇ ਵਿੱਚ
ਉਹਦਾ ਵੀ ਐਕਸਪੀਰੀਅੰਸ ਮੇਰਾ, ਜਿਹੜੀ ਫਿਲਮ ਨੂੰ ਲੈ ਕੇ ਮੈਂ ਬਹੁਤ ਇਮੋਸ਼ਨਲ ਸੀਗਾ, ਕਿਉਂਕਿ ਇੱਕ ਡਿਫਰੈਂਟ ਜਨਰ ਜਿਹੜਾ ਹੈਗਾ ਮੇਲ, ਹਾਂਜੀ, ਤੇ ਨਾਲੇ ਦੂਜੀ ਗੱਲ ਇਹ ਸੀ ਕਿ ਮੇਲ ਕਰਾ ਦੇ ਰੱਬਾ ਤੋਂ ਬਾਅਦ ਹਰ ਬੰਦਾ ਕਹਿੰਦਾ ਸੀ ਇਸ ਟਾਈਪ ਦੀ ਉਹ ਫਿਲਮ ਫੇਰ ਬਣਾ ਦੇ, ਮੇਲ ਕਰਾ ਦੇ ਰੱਬਾ ਦੇ ਸਕਸੈਸ ਤੋਂ ਬਾਅਦ।
ਪੰਜਾਬ ਦੀ ਪਹਿਲੀ ਸਿਆਸੀ ਜਨਰ ਦੀ ਫਿਲਮ ਦੀ, ਪੋਲੀਟੀਕਲ ਡਰਾਮਾ, ਇਸ ਟਾਈਪ ਦੀ ਫਿਲਮ। ਹੂੰ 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 ਹੂੰ
ਪਰ ਸਾਨੂੰ ਐ ਸੀਗਾ ਵੀ ਜੇ ਅਸੀਂ ਫੇਰ ਉਹੀ ਕਰਨ ਲੱਗ ਪਏ ਜਿਹੜਾ ਕਿ ਅਸੀਂ ਲੋਕਾਂ ਨੂੰ ਕਹਿੰਦੇ ਆ ਵੀ ਉਹ ਨਾ ਕਰੋ, ਕੁਝ ਡਿਫਰੈਂਟ ਕਰਨ ਦੀ ਕੋਸ਼ਿਸ਼ ਕਰੋ, ਫਿਰ ਕਿਵੇਂ ਹੋਊਗਾ? ਧਰਤੀ ਇੱਕ ਸਕ੍ਰਿਪਟ ਸੀ ਜਿਹੜੀ ਐਕਚੁਅਲੀ ਰੱਖੀ ਹੋਈ ਸੀ ਹਿੰਦੀ ਲਈ, ਵੀ ਇਹਨੂੰ ਪੰਜਾਬ 'ਚ ਸ਼ੂਟ ਕਰਾਂਗੇ ਪਰ ਇਹਨੂੰ ਬਣਾਵਾਂਗੇ ਹਿੰਦੀ 'ਚ।
ਹੂੰ ਹੂੰ ਹੂੰ
ਉਹ ਸਡਨਲੀ ਫਿਰ ਦਿਮਾਗ 'ਚ ਆਇਆ ਵੀ ਕਿਉਂ ਨਾ ਇਸ ਨੂੰ ਹੀ ਪੰਜਾਬੀ ਦੇ ਵਿੱਚ ਬਣਾਇਆ ਜਾਏ।
ਤੁਸੀਂ ਜ਼ਿਆਦਾਤਰ ਜਿਹੜੇ ਐਕਸਪੈਰੀਮੈਂਟ ਕੀਤੇ ਨੇ ਉਹ ਨਵਨੀਤ ਜੀ ਨਾਲ ਕੀਤੇ ਨੇ, ਗੁਗਨੂ ਜੀ ਨਾਲ ਨਾ, ਚਾਹੇ ਧਰਤੀ ਸੀ, ਉਹ ਵੱਖਰੇ ਜਨਰ ਦੀ ਫਿਲਮ ਤੁਸੀਂ ਕਿਹਾ, ਫਿਰ ਤੁਹਾਡੀ ਪਿੱਛੇ ਸ਼ਰੀਕ ਫਿਲਮ ਆਈ ਸੀ, ਉਹ ਵੀ ਤੁਹਾਡੀ ਉਹਨਾਂ ਨਾਲ ਸੀ, ਉਹ ਵੀ ਇੱਕ ਡਿਫਰੈਂਟ ਜਨਰ ਦੀ ਫਿਲਮ ਸੀ। ਹੁਣ Jindua ਤੁਸੀਂ ਕਰ ਰਹੇ ਹੋ, ਵੀ ਇੱਕ ਡਿਫਰੈਂਟ ਜਨਰ ਦੀ ਫਿਲਮ ਆ। ਹੋਰ ਡਾਇਰੈਕਟਰਾਂ ਨਾਲ ਤੁਸੀਂ ਕੰਮ ਘੱਟ ਕਰਦੇ ਹੋ ਬੇਸਿਕਲੀ, ਹੈ ਨਾ? ਇੱਕ
ਨਹੀਂ ਜੀ, ਇਹੋ ਜਿਹਾ ਕੁਝ ਨਹੀਂ ਹੈਗਾ। ਅਨੁਰਾਗ ਨਾਲ, ਅਨੁਰਾਗ ਅੱਜ ਦੀ ਡੇਟ 'ਚ ਬਹੁਤ ਵੱਡਾ ਡਾਇਰੈਕਟਰ ਹੈ, ਪੰਜਾਬੀ ਦੇ ਵਿੱਚ ਵੀ, ਹਿੰਦੀ ਵੀ ਹੁਣ ਕਰ ਰਿਹਾ, ਸਾਰਾ ਕੁਝ ਕਰ ਰਿਹਾ।
ਵੱਡਾ ਡਾਇਰੈਕਟਰ
ਉਹਨੇ ਆਪਦੀ ਪਹਿਲੀ ਫਿਲਮ ਮੇਰੇ ਨਾਲ ਕੀਤੀ ਸੀਗੀ, ਰਕੀਬ,
ਹਿੰਦੀ ਰਕੀਬ ਹੈ ਉਹਨਾਂ ਦੀ ਪਹਿਲੀ ਡੈਬਿਊ ਫਿਲਮ ਸੀ।
ਉਹਨਾਂ ਦੀ ਡੈਬਿਊ ਫਿਲਮ ਸੀਗੀ। ਬਹੁਤ ਵਧੀਆ ਸਾਡਾ ਐਕਸਪੀਰੀਅੰਸ ਸੀ। ਫਿਰ ਉਸ ਤੋਂ ਬਾਅਦ ਪਤਾ ਨਹੀਂ ਕਈ ਵਾਰੀ ਐ ਹੁੰਦਾ ਵੀ ਉਹ ਕੋਈ ਬੰਦਾ ਕਿੰਨੀਆਂ ਸਕ੍ਰਿਪਟਾਂ ਦੇ ਉੱਤੇ ਅਸੀਂ ਕੰਮ ਕੀਤਾ, ਆ ਹੋਊਗਾ, ਉਹ ਹੋਊਗਾ, ਸਾਰਾ ਕੁਝ। ਅੱਜ ਟਾਈਟਲ ਜਿਹੜਾ ਸੀਗਾ ਜੱਟ ਐਂਡ ਜੂਲੀਅਟ ਦਾ, ਇਹਦੇ ਉੱਤੇ ਵੀ ਉਹਨੇ ਉਹਨੇ ਮੈਨੂੰ ਆਪਦੀ ਕਹਾਣੀ ਸੁਣਾਈ ਸੀ, ਸਾਰਾ ਕੁਝ ਕੀਤਾ ਸੀਗਾ ਉਦੋਂ। ਪਰ ਕਈ ਵਾਰੀ ਕੀ ਹੁੰਦਾ, ਪ੍ਰੋਡਿਊਸਰ ਨੂੰ ਲੈ ਕੇ ਜਾਂ ਕਿਸੇ ਨੂੰ ਲੈ ਕੇ ਕੋਈ ਗੱਲ ਸਿੱਧੀ ਨਹੀਂ ਪੈਂਦੀ। ਸੋ ਉਹ ਮੈਂ ਕੁਝ ਹੋ ਗਿਆ ਸੀਗਾ। ਫਿਰ ਉਸ ਤੋਂ ਬਾਅਦ ਹੁਣ ਵੀ ਕਿੰਨੇ ਚਿਰ ਦਾ ਕੁਝ ਕਰ ਰਹੇ ਵੀ ਕੁਝ ਕਰਦੇ ਆ, ਇਹ ਹੈ ਉਹ ਹੈ। ਸੋ ਐ ਨਹੀਂ ਹੈਗਾ ਕਿ ਮੈਂ ਆਪ ਆਪਦੇ ਆਪ ਨੂੰ ਸ਼ੱਟ ਕਰਕੇ ਰੱਖਿਆ ਹੋਇਆ ਵੀ ਮੈਂ ਆ ਨਹੀਂ ਕਰਨਾ, ਉਹ ਨਹੀਂ ਕਰਨਾ। ਹੁਣ ਮੋਸਟਲੀ ਫਿਰ ਹੋਰ ਦੂਜੇ ਬੰਦਿਆਂ ਦਾ ਐ ਵੀ ਹੁੰਦਾ ਹੈ ਕਿ ਭਾਈ ਹੁਣੇ ਕਰੋ ਸਟਾਰਟ।
ਹੂੰ ਹੂੰ ਹੂੰ
ਉਹ ਪ੍ਰੋਡਿਊਸਰ ਕਹਿੰਦਾ ਵੀ ਹੁਣ ਅਗਲੇ ਮਹੀਨੇ ਕਰਨੀ ਹੈ। ਫਿਰ ਕਈ ਵਾਰੀ ਬੰਦਾ ਕਹਿੰਦਾ ਭਰਾ ਮੈਂ ਇੰਨੀ ਛੇਤੀ ਕਿਵੇਂ ਕਰ ਸਕਦਾ, ਮੈਂ ਥੋੜ੍ਹਾ ਸੋਚ ਕੇ ਕੰਮ ਕਰਦਾ ਵੀ ਮੈਂ ਹੁਣ ਅਗਲੇ ਛੇ ਮਹੀਨੇ ਆਹ ਕਰ ਰਿਹਾ, ਆਹ ਵਾਲੀ ਫਿਲਮ ਕਰ ਰਿਹਾ, ਆਹ ਕਰ ਰਿਹਾ, ਠੀਕ ਹੈ ਨਾ। ਸੋ ਕਈ ਵਾਰੀ ਉਹਦੇ ਕਰਕੇ ਰਹਿ ਜਾਂਦਾ। ਬਟ ਰਿਲੇਸ਼ਨਸ਼ਿਪ ਸਾਰਿਆਂ ਦੇ ਨਾਲ ਵਧੀਆ ਨੇ, ਸਾਰੇ ਜਾਣਦੇ ਨੇ, ਸਾਰੇ ਆ ਕੇ ਮਿਲਦੇ ਨੇ, ਸਾਰੇ ਆ ਕੇ ਸੁਣਾਉਂਦੇ, ਸਬਜੈਕਟਸ ਵੀ ਸੁਣਾਉਂਦੇ ਨੇ। ਹੁਣ ਬਾਕੀ ਦੇਖਦੇ ਆ। ਬਾਕੀ ਗੁਗਨੂ ਦੇ ਵਿੱਚ ਪੇਸ਼ੈਂਸ ਹੈਗੀ ਹੈ, ਉਹਦਾ ਕੀ ਹੈ ਨਵਨੀਤ ਦਾ ਵੀ ਉਹ ਇੱਕ ਵਾਰੀ ਹੁਣ ਬਹਿ ਕੇ
ਸਮਝ ਵੀ, ਉਹ ਸਿਨੇਮੇ ਦੀ ਸਮਝ ਵੀ ਕਾਫੀ ਰੱਖਦੇ ਨੇ ਗੁਗਨੂ ਜੀ, ਬਹੁਤ ਜ਼ਿਆਦਾ ਸਮਝ ਰਹਾ।
ਟੈਕਨੀਕਲੀ ਤਾਂ ਉਹਨੂੰ ਕੋਈ ਕੋਈ ਟੱਚ ਨਹੀਂ ਕਰ ਸਕਦਾ, ਬਟ ਅਦਰਵਾਈਜ਼ ਵੀ ਹੁੰਦਾ ਹੈ ਕਿ ਇੱਕ ਸਮਝ ਹੁੰਦੀ ਹੈ ਵੀ ਹੁਣ ਨੈਕਸਟ ਆਪਾਂ ਕੀ ਕਰ ਰਹੇ ਹਾਂ, ਚਲੋ ਆਹ ਡਿਸਾਈਡ ਹੁੰਦੇ ਹੁੰਦੇ ਵੀ ਆਹ ਕਰ ਰਹੇ ਹਾਂ, ਠੀਕ ਹੈ, ਹੁਣ ਕਦੋਂ ਪੋਸੀਬਲ ਹੋ ਸਕਦਾ ਹੈ। ਉਹਦਾ ਛੇ ਮਹੀਨੇ ਪਹਿਲਾਂ ਤੋਂ ਡਿਸਾਈਡ ਕਰ ਲੈਂਦਾ ਵੀ ਯਾਰ ਇਹ ਇਸ ਫਿਲਮ ਨੂੰ ਆਪਾਂ ਇਸ ਵੇਲੇ ਕਰਾਂਗੇ ਕਿਉਂਕਿ ਮੈਨੂੰ ਅੱਠ ਮਹੀਨੇ ਚਾਹੀਦੇ ਨੇ, ਇੰਨੇ ਕਿਲੋ ਘਟਾ ਕੇ ਮੈਂ ਇੱਕ ਫਰੈਸ਼ ਲੁੱਕ ਲੈ ਕੇ ਆਵਾਂਗਾ, ਫਿਰ ਆਪਾਂ ਇਹ ਫਿਲਮ ਕਰਾਂਗੇ।
ਹੂੰ ਹੂੰ ਹੂੰ
ਸੋ ਬੰਦਾ ਬੈਕਵਰਡ ਕੰਮ ਕਰਨਾ ਸਟਾਰਟ ਕਰਦਾ, ਉਹ ਆਪਣਾ ਕੰਮ ਕਰੂਗਾ, ਮੈਂ ਆਪਣਾ ਕੰਮ ਕਰਾਂਗਾ।
ਭਾਈ, ਤੁਸੀਂ ਜਿਸ ਤਰੀਕੇ ਦੇ ਐਕਟਰ ਹੋ, ਮੈਨੂੰ ਮੈਂ ਵੈਸੇ ਮੈਂ ਮੈਨੂੰ ਕੋਈ ਨਿੱਜੀ ਤੌਰ ਤੇ ਵੀ ਮੈਂ ਤੁਹਾਡਾ ਪ੍ਰਸ਼ੰਸਕ ਹਾਂ ਤੁਹਾਡੀ ਐਕਟਿੰਗ ਦਾ। ਮੈਂ ਕੋਈ ਫਿਲਮ ਸ਼ਾਇਦ ਹੀ ਹੋਵੇ ਜਿਹੜੀ ਤੁਹਾਡੀ ਛੱਡੀ ਹੋਵੇ। ਤੁਸੀਂ ਬਹੁਤ ਵਧੀਆ ਐਕਟਰ ਹੋ, ਤੁਸੀਂ ਹਰ ਤਰੀਕੇ ਦਾ ਕਰੈਕਟਰ ਕਰ ਸਕਦੇ ਹੋ। ਹਰ ਐਕਟਰ ਨੂੰ ਹੁੰਦਾ ਵੀ ਯਾਰ ਮੈਂ ਫਿਊਚਰ ਦੇ ਵਿੱਚ ਇਸ ਤਰੀਕੇ ਦੇ ਕਰੈਕਟਰ ਕਰੂੰਗਾ ਜਾਂ ਮੈਂ ਐਕਸਪੈਰੀਮੈਂਟ ਕਰਨਾ ਚਾਹੁੰਦਾ। ਤੁਹਾਡੇ ਮਨ 'ਚ ਵੀ ਲਾਈਕ ਕੋਈ ਇੱਦਾਂ ਦੇ ਐਕਸਪੈਰੀਮੈਂਟ ਕਰੈਕਟਰ ਹੈਗੇ ਨੇ ਜਿਹੜੇ ਤੁਸੀਂ ਪੰਜਾਬੀ ਦੇ ਵਿੱਚ ਕਰਨਾ ਚਾਹੁੰਦੇ ਹੋ?
ਹੈਗੇ ਨੇ ਜੀ, ਬਹੁਤ ਇਹੋ ਜਿਹੇ ਹੈਗੇ ਨੇ, ਕੁਝ ਰੀਅਲ ਕਹਾਣੀਆਂ ਨੂੰ ਲੈ ਕੇ ਜਾਂ ਸੱਚੀਆਂ ਕਹਾਣੀਆਂ ਨੂੰ ਲੈ ਕੇ ਜਾਂ ਲੋਕਾਂ ਨੂੰ ਲੈ ਕੇ, ਜਾਂ ਜਿਹੜੇ ਸਾਡੇ ਜਿਵੇਂ ਅਸੀਂ ਕਹਿ ਸਕਦੇ ਹਾਂ, ਮੇਰਾ ਮੇਰੇ ਤਾਂ ਫੇਵਰੇਟ ਸੀਗੇ ਸ਼ਹੀਦ ਭਗਤ ਸਿੰਘ ਜੀ, ਉਹਨਾਂ ਦੇ ਉੱਤੇ ਕੋਈ ਫਿਲਮ ਬਣਾਈਏ ਜਾਂ ਕੁਝ ਕਰੀਏ, ਉਹਦੇ ਵਿੱਚ ਇੱਕ ਡਿਫਰੈਂਟ ਲੈਵਲ ਦੀ ਮਿਹਨਤ ਜਿਹੜੀ ਹੈਗੀ ਉਹ ਲੱਗੂਗੀ, ਪਰ ਉਹ ਕਰਾਂਗੇ, let's see.
ਭਗਤ ਸਿੰਘ। Jindua film ਜਿਹੜੀ ਹੈਗੀ ਉਹਦੇ 'ਚ ਕਿਹੜਾ ਤੁਸੀਂ ਤੁਹਾਡੇ ਨਾਲ ਦੋ ਹੀਰੋ ਨੇ ਬੇਸਿਕਲੀ, ਹੋਰ ਵੀ ਸਬਜੈਕਟ ਬੜਾ ਵੀ ਰੋਮਾਂਟਿਕ ਤਾਂ ਹੈਗਾ, ਨਾਲ ਇਮੀਗ੍ਰੇਸ਼ਨ ਦਾ ਵੀ ਹੈਗਾ ਵੀ ਕਿਸ ਤਰੀਕੇ ਨਾਲ ਮੁੰਡੇ ਆਉਂਦੇ ਨੇ ਉੱਥੇ, ਇਨਲੀਗਲ ਤਰੀਕੇ ਨਾਲ ਰਹਿੰਦੇ ਨੇ, ਉਹਨਾਂ ਨਾਲ ਕਿਸ ਤਰੀਕੇ ਦਾ ਉੱਥੇ ਵਿਵਹਾਰ ਕੀਤਾ ਜਾਂਦਾ।
ਹੂੰ
ਤੁਹਾਨੂੰ ਲੱਗਦਾ ਵੀ ਇਹ ਜਿਹੜੀ ਫਿਲਮ ਹੈ ਪੰਜਾਬ ਦੇ ਮੁੰਡਿਆਂ ਦੀ ਕਹਾਣੀ ਆ?
ਦੇਖੋ ਜੀ, ਇੱਕ ਲਵ ਸਟੋਰੀ, ਇੱਕ ਰੋਮਾਂਟਿਕ ਫਿਲਮ ਜਦੋਂ ਹੁੰਦੀ ਹੈ, ਉਹਦੇ ਵਿੱਚ ਜਾਂ ਇੱਕ ਮੁੰਡਾ ਇੱਕ ਕੁੜੀ,
ਹੂੰ ਹੂੰ
ਇੱਕ ਕੁੜੀ ਦੋ ਮੁੰਡੇ, ਜਾਂ ਫਿਰ ਦੋ ਕੁੜੀਆਂ ਇੱਕ ਮੁੰਡਾ, ਜੋ ਵੀ ਹੈ।
ਫਾਰਮੂਲੇ
ਜਾਂ ਫਿਰ ਤੁਸੀਂ ਬਣਾ ਕੁਝ ਅੱਡ ਕਰਨਾ ਹੈ ਤਾਂ ਫਿਰ ਮੁੰਡਾ ਮੁੰਡਾ ਉਹਨਾਂ ਦੀ ਬਣਾ ਦਿਓ, ਜਾਂ ਕੁੜੀ ਤੇ ਕੁੜੀ ਦੀ ਬਣਾ ਦਿਓ, ਫਿਰ ਜੋ ਵੀ, ਫਿਰ ਤੁਸੀਂ ਕਹਿ ਸਕਦੇ ਹੋ ਵੀ ਕੁਝ ਡਿਫਰੈਂਟ ਹੈ।
ਦੋਸਤਾਨਾ ਟਾਈਪ
ਇੱਕ ਲਵ ਸਟੋਰੀ ਹੈ, ਟ੍ਰਾਇੰਗਲ ਹੈ।
ਟ੍ਰਾਇੰਗਲ
ਹੁਣ ਇਹਨੂੰ ਕੁਝ ਵੱਖਰਾ ਕਰਨ ਲਈ ਇਹਨਾਂ ਨੇ ਕੀ ਕੀਤਾ ਕਿ ਇਸ ਕਹਾਣੀ ਨੂੰ ਉੱਥੇ ਸੈੱਟ ਕਰਤਾ,
ਸੈੱਟ ਕਰਤਾ।
ਮੁੰਡੇ ਦਾ ਕਿਰਦਾਰ ਜਿਹੜਾ ਹੈਗਾ ਉਹ ਹੈਗਾ ਜੀ ਆਪਣਾ ਇੱਕ ਮੁੰਡਾ ਜਿਹੜਾ ਪੰਜਾਬ ਤੋਂ ਗਿਆ ਹੋਇਆ, ਉੱਥੇ ਕੱਚਾ ਹੈ, ਆਈਡੈਂਟੀਟੀ ਉਹਦੀ ਕੋਈ ਨਹੀਂ ਹੈਗੀ, ਨਾ ਇੰਡੀਆ ਦਾ ਪਾਸਪੋਰਟ ਹੈ, ਨਾ ਹੀ ਉਹਦੇ ਕੋਲ ਆਪਣਾ ਉੱਥੇ ਦਾ ਵੀਜ਼ਾ ਹੈ, ਲੁੱਕ ਲੁੱਕ ਕੇ ਰਹਿੰਦਾ ਹੈ, ਕੰਮ ਕਰਦੇ ਨੇ ਸਾਰੇ ਜਿੰਨੇ ਵੀ ਕੱਚੇ ਹੁੰਦੇ ਨੇ, ਜੋ ਕੰਮ ਕਰਦੇ ਨੇ, ਜਿੰਨੇ ਜਿੰਨੇ ਪੈਸੇ ਉਹਨਾਂ ਨੂੰ ਮਿਲਣੇ ਚਾਹੀਦੇ ਨੇ ਉਹਦੇ ਅੱਧੇ ਵੀ ਨਹੀਂ ਮਿਲਦੇ ਉਹਨਾਂ ਨੂੰ। ਨਾਲੇ ਨਾਲੇ ਡਰ ਰਹਿੰਦਾ ਹੈ ਵੀ ਕਦੋਂ ਫੜੇ ਜਾਈਏ, ਕੀ ਹੋ ਜਾਵੇ ਸਾਡੇ ਨਾਲ, ਤੁਹਾਨੂੰ ਕੁਝ ਨਹੀਂ ਪਤਾ ਹੁੰਦਾ। ਸੋ ਹੁਣ ਉਹਦੇ ਹਿਸਾਬ ਨਾਲ ਇੱਕ ਮੁੰਡਾ ਜਿਹੜਾ ਕਿ ਉੱਥੇ ਗਿਆ ਹੋਇਆ, ਫਸਿਆ ਹੋਇਆ, ਕਈ ਵਾਰੀ ਬੰਦਾ ਇੰਨਾ ਬੰਦੇ ਦਾ ਬੁਰਾ ਹਾਲ ਹੁੰਦਾ ਹੈ, ਪਹਿਲਾਂ ਤਾਂ ਤੁਸੀਂ ਨਿਕਲ ਜਾਂਦੇ ਹੋ ਇਲੀਗਲੀ, ਮੈਂ ਗੱਲ ਕਰ ਰਿਹਾ, ਪੈਸੇ ਲਾ ਕੇ ਜੋ ਵੀ ਕਰਕੇ ਪਹੁੰਚ ਜਾਂਦੇ ਹੋ ਉੱਥੇ। ਹੁਣ ਉੱਥੇ ਜਦੋਂ ਤੁਸੀਂ ਪਹੁੰਚ ਜਾਂਦੇ ਹੋ ਫਿਰ ਤੁਹਾਡੇ ਸੁਪਨੇ ਸੀਗੇ ਵੀ ਆਹ ਹੋਊਗਾ ਉਹ ਹੋਊਗਾ, ਪਰ ਜਦੋਂ ਉੱਥੇ ਦੀ ਲਾਈਫ ਤੁਸੀਂ ਦੇਖਦੇ ਹੋ ਤੁਹਾਨੂੰ ਪਤਾ ਲੱਗਦਾ ਕਿ ਉਹ ਇੱਥੇ ਤਾਂ ਯਾਰ ਬਹੁਤ ਬੁਰਾ ਹਾਲ ਹੈ। ਫਿਰ ਤੁਸੀਂ ਘਰਦਿਆਂ ਨੂੰ ਫੋਨ ਕਰਦੇ ਹੋ, ਘਰਦੇ ਕਹਿੰਦੇ ਕਮਲਾ ਹੋ ਗਿਆ, ਇੰਨਾ ਔਖਾ ਹੋ ਗਿਆ ਸੀ ਤੈਨੂੰ ਘੱਲਿਆ ਉੱਥੇ ਤੇ ਤੂੰ ਹੁਣ ਕਹਿ ਰਿਹਾ ਮੈਂ ਵਾਪਸ ਆਉਣਾ, ਮੇਰਾ ਜੀ ਨਹੀਂ ਲੱਗਦਾ ਇੱਥੇ, ਇਹ ਹੈ ਉਹ ਹੈ। ਨਹੀਂ, ਮੈਂ ਉੱਥੇ ਹੀ ਆ ਕੇ ਕਰ ਲੂੰ ਕੁਛ ਨਾ ਕੁਛ ਪੰਜਾਬ 'ਚ। ਪਰ ਉਹਨਾਂ ਦੀ ਵੀ ਪ੍ਰੋਬਲਮ ਦੇ ਬਾਰੇ ਸੋਚੋ ਤੁਸੀਂ, ਘਰਦਿਆਂ ਦੀ ਵੀ, ਉਹਨਾਂ ਨੇ ਇੰਨੇ ਪੈਸੇ ਲਾ ਕੇ ਕਰ ਕਰਾ ਕੇ ਮੁੰਡੇ ਨੂੰ ਭੇਜਿਆ ਉੱਥੇ, ਹੁਣ ਉਹ ਕਹਿੰਦਾ ਮੈਂ ਵਾਪਸ ਆਉਣਾ।
ਹੂੰ ਹੂੰ ਹੂੰ
ਠੀਕ ਹੈ, ਤੇ ਮੁੰਡੇ ਦੀ ਮੁੰਡੇ ਦੇ ਬਾਰੇ ਸੋਚੋ ਵੀ ਉਹ ਮੁੰਡਾ ਹੁਣ ਉਹ ਕਿਹਦੇ ਨਾਲ ਗੱਲ ਕਰੇ,
ਹੂੰ
ਕਿਉਂਕਿ ਹਰ ਬੰਦਾ ਉੱਥੇ ਆਪਣੀ ਲਾਈਫ ਦੇ ਵਿੱਚ ਇੰਨਾ ਬਿਜ਼ੀ ਹੈ, ਸਾਰਾ ਕੁਝ ਹੈ, ਇਹ ਹੈ ਉਹ ਹੈ। ਸੋ ਉਹ ਬੰਦਾ ਇੱਕ ਕੁੱਤੇ ਨਾਲ ਗੱਲ ਕਰ ਰਿਹਾ ਤੇ ਕਹਿ ਰਿਹਾ ਵੀ ਹਾਂ ਹੈ ਰੋਮਾਂਟਿਕ ਲਵ ਸਟੋਰੀ, ਇਸ ਚੀਜ਼ ਦਾ ਇਹਨੂੰ ਬੈਕਡ੍ਰੌਪ ਦਿੱਤਾ ਗਿਆ ਹੈ।
ਹੂੰ ਹੂੰ
ਕਰਦੇ ਕਰਦੇ ਸਾਨੂੰ ਐ ਵੀ ਲੱਗਿਆ ਸੀਗਾ ਵੀ ਇਹ ਜਿਹੜੀ ਕਹਾਣੀ ਹੈਗੀ ਹੈ ਸਿਰਫ ਕੱਚਿਆਂ ਦੀ, ਇਹਦੇ ਉੱਤੇ ਇੱਕ ਸੈਪਰੇਟਲੀ ਇੱਕ ਬਹੁਤ ਵਧੀਆ ਫਿਲਮ ਬਣ ਸਕਦੀ ਹੈ, ਬਹੁਤ ਵਧੀਆ ਬਣ ਸਕਦਾ ਹੈ, ਕਿਉਂਕਿ ਫਿਰ ਆਪਣੇ ਕੋਲ ਕਿਰਦਾਰ ਵੀ ਵਧੀਆ ਹੋਣਗੇ, ਹੋਰ ਮੁੰਡੇ ਹੋਰ ਕੁੜੀਆਂ, ਬਾਕੀ ਸਾਰਾ ਕੁਝ ਕਿਵੇਂ ਰਹਿੰਦੇ ਨੇ।
ਸਬਜੈਕਟ ਬਹੁਤ ਅੱਛਾ ਕੰਮ। ਹੂੰ
ਪਰ ਜਿੰਨਾ ਕੁ ਹੋ ਸਕਦਾ ਸੀਗਾ ਇਹਦੀ ਪੈਡਿੰਗ ਬਹੁਤ ਵਧੀਆ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਕੁਝ ਇੰਟਰਨੈਸ਼ਨਲ ਵੀ ਹੈਗੇ ਨੇ, ਕੁਝ ਕੁੜੀਆਂ ਮੁੰਡੇ ਜਿਹੜੇ ਕਿ ਨਾਲ ਰਹਿੰਦੇ ਨੇ ਉੱਥੇ ਜਾ ਕੇ, ਤੇ ਜਦੋਂ ਤੁਸੀਂ ਕੱਚੇ ਹੁੰਦੇ ਹੋ, ਜੇ ਕੁੜੀਆਂ ਇਕੱਠੀਆਂ ਰਹਿ ਰਹੀਆਂ ਨੇ ਫਿਰ ਉਹ ਡਿਫਰੈਂਟ ਕੰਟਰੀਜ਼ ਤੋਂ ਵੀ ਹੋ ਸਕਦੀਆਂ ਨੇ। ਆਹ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਨੇ ਬਹੁਤ ਵਧੀਆ ਤਰੀਕੇ ਨਾਲ ਵਿੱਚ ਪਾਈਆਂ ਗਈਆਂ ਨੇ, ਜਿਹੜੀਆਂ ਕਿਤੇ ਨਾ ਕਿਤੇ ਤੁਹਾਨੂੰ ਐਂਟਰਟੇਨ ਵੀ ਕਰਦੀਆਂ ਨੇ। ਬਾਕੀ ਇਮੋਸ਼ਨ ਸਾਰਾ ਜਿਹੜਾ ਹੈਗਾ ਉਹ ਲਵ ਸਟੋਰੀ ਦੇ ਉੱਤੇ।
ਭਾਜੀ, ਪੰਜਾਬੀ ਦੀ ਮੈਨੂੰ ਲੱਗਦਾ ਸ਼ਾਇਦ ਪਹਿਲੀ ਫਿਲਮ ਹੈ ਜਿਹਦੇ 'ਚ ਇੱਕ ਜਾਨਵਰ ਨੇ ਇੱਕ ਵਧੀਆ ਕਰੈਕਟਰ ਜਿਹੜਾ ਨਿਭਾਇਆ।
ਹਾਂਜੀ, ਕੁੱਤੇ ਦਾ ਬਹੁਤ ਵਧੀਆ ਰੋਲ ਹੈ ਜੀ।
ਕੁੱਤੇ ਦਾ ਕੀ ਰੋਲ ਆ ਫਿਲਮ ਦੇ ਵਿੱਚ?
ਕਹਾਣੀ ਜਿਵੇਂ ਮੈਂ ਦੱਸ ਰਿਹਾ ਸੀ, ਕਹਾਣੀ ਦੀ ਲੋੜ ਸੀ, ਕਿਉਂਕਿ ਜੇ ਹੋਰ ਕੋਈ ਥਾਂ ਹੁੰਦੀ
ਹਾਂ ਹਾਂ ਕੁੱਤੇ ਨੂੰ ਇੱਕ ਵਫਾਦਾਰ ਵੀ ਮੰਨਿਆ ਜਾਂਦਾ, ਕੋਈ ਉਸ ਤਰੀਕੇ ਦਾ ਕੋਈ
ਵਫਾਦਾਰ ਮੰਨਿਆ ਜਾਂਦੀ ਸੀ। ਉਸ ਤੋਂ ਇਲਾਵਾ ਇੱਕ ਹੋਰ ਗੱਲ ਇਹ ਹੈਗੀ ਹੈ ਕਿ ਜੇ ਆਪਾਂ ਜੇ ਆਪਾਂ ਆਹੀ ਕਹਾਣੀ ਇੱਥੇ ਕਹਿ ਰਹੇ ਹੁੰਦੇ, ਫਿਰ ਮੇਬੀ ਆਪਣੇ ਕੋਲ ਬੰਦੇ ਹੁੰਦੇ, ਆਪਣੇ ਯਾਰ ਦੋਸਤ ਇਹ ਉਹ ਯਾਰ ਬੇਲੀ ਵੀ ਹਾਂ ਕਰੈਕਟਰ ਹੁੰਦੇ ਜਿਹਨੂੰ ਉਹ ਕਹਿ ਦਿੰਦਾ ਯਾਰ ਇੱਧਰ ਆ, ਮੈਂ ਤੇਰੇ ਨਾਲ ਅੱਜ ਮੈਂ ਬਹੁਤ ਔਖਾ ਯਾਰ, ਅੱਜ ਮੇਰੇ ਬਾਪੂ ਨੇ ਆਹ ਕਹਿਤਾ ਜਾਂ ਮੇਰੇ ਭਰਾ ਨੇ ਮੈਨੂੰ ਆਹ ਕਹਿਤਾ ਜਾਂ ਗਾਲ ਕੱਢਤੀ ਜਾਂ ਜੋ ਵੀ ਕਰਤਾ ਹੈ ਨਾ।
ਕਰੈਕਟਰ ਹੁੰਦੇ ਆਪਣੇ ਕੋਲ,
ਪਰ ਉੱਥੇ ਕਿਹਦੇ ਕੋਲ ਜਾਊਗਾ?
ਇਕੱਲੇਪਣ ਦਾ ਸਿੰਬਲ ਵੀ ਕਿਤੇ ਨਾ ਕਿਤੇ।
ਇਕੱਲੇਪਨ ਦਾ ਸਿੰਬਲ, ਇਹਦੇ ਕਰਕੇ ਉਹ ਕੁੱਤਾ, ਉਹ ਹੁਣ ਇਹ ਬੰਦਾ ਕਿਸੇ ਨਾਲ ਗੱਲ ਨਹੀਂ ਕਰ ਸਕਦਾ, ਪਰ ਉਹ ਡੌਗੀ ਨਾਲ ਗੱਲ ਕਰ ਰਿਹਾ, ਉਸ ਜਾਨਵਰ ਨਾਲ ਗੱਲ ਕਰ ਰਿਹਾ, ਉਹਨੂੰ ਕਹਿਣ ਦੀ ਕੋਸ਼ਿਸ਼ ਕਰ ਰਿਹਾ ਜੋ ਇਹ ਆਪ ਫੀਲ ਕਰ ਰਿਹਾ। ਸੋ I think ਉਹ ਵੀ ਇੱਕ ਇੰਟਰਸਟਿੰਗ ਹੈਗਾ। ਉਹ ਸੀਨ ਬਹੁਤ ਵਧੀਆ ਹੈ ਜਿਹਦੇ ਵਿੱਚ ਮੈਨੂੰ ਲੱਗਦਾ ਟ੍ਰੇਲਰ ਦੇ ਵਿੱਚ ਤਾਂ ਦੋ ਤਿੰਨ ਲਾਈਨ ਹੀ ਦਿਖਾਉਂਦੇ ਨੇ ਕੁੱਤੇ ਨਾਲ ਗੱਲ ਕਰਦੇ ਹੋਏ, ਪਰ ਉਹ ਪੂਰਾ ਸੀਨ ਕਿਤੇ ਨਾ ਕਿਤੇ ਉਹ ਕਰਕਸ ਹੈ ਪੂਰੀ ਫਿਲਮ ਦਾ।
ਦੋ ਤਿੰਨ ਲਾਈਨਾਂ। ਓਕੇ ਭਾਜੀ, ਨੀਰੂ ਨਾਲ ਤੁਸੀਂ ਪਹਿਲਾਂ ਵੀ ਫਿਲਮਾਂ ਕੀਤੀਆਂ, ਸਰਗੁਣ ਨਾਲ ਪਹਿਲੀ ਫਿਲਮ ਕਿਵੇਂ ਦਾ ਰਿਹਾ? ਦੋਨਾਂ 'ਚ ਕਿਹੜੀ ਵਧੀਆ ਤੁਹਾਨੂੰ ਲੱਗੀ ਵੀ ਆਹ ਅੱਛੀ ਐਕਟਰਸ ਆ?
ਐਕਟਰੈਸ ਦੋਵੇਂ ਵਧੀਆ ਨੇ ਜੀ, ਪਰ ਸਰਗੁਣ ਦਾ ਆਪਣਾ ਸਟਾਈਲ ਹੈ ਇੱਕ, ਉਹਦਾ ਐ ਹੁੰਦਾ ਵੀ ਇੱਕ ਟੇਕ ਕਰ ਲਿਆ, ਫਿਰ ਜਾ ਕੇ ਦੇਖਿਆ, ਫਿਰ ਆ ਵਾਪਸ ਆ ਕੇ ਵੀ ਨਹੀਂ ਮੈਂ ਇੱਕ ਹੋਰ ਡਿਫਰੈਂਟ ਤਰੀਕੇ ਨਾਲ ਵੀ ਕਰ ਕਰਕੇ ਦੇਖਦੀ ਹਾਂ, ਇਹ ਹੈ ਉਹ ਹੈ, ਇੱਕ ਐਕਸਾਈਟਮੈਂਟ ਹੈ।
ਸਟਾਈਲ? ਹਾਂ,
ਕੁਝ ਲੋਕੀ ਹੁੰਦੇ ਨੇ ਦੇ ਪਰਫੈਕਸ਼ਨਿਸਟ ਟਾਈਪ। ਨੀਰੂ ਜਿਹੜੀ ਹੈਗੀ ਹੈ, ਮੈਂ ਜਦੋਂ ਦਾ ਉਹਨੂੰ ਦੇਖ ਰਿਹਾ ਉਹ ਸਪੌਂਟੇਨੀਅਸ ਹੈ।
ਅੱਛਾ,
ਉਹ ਬਸ ਇੱਕ ਵਾਰੀ ਸੀਨ ਸਮਝ ਲਿਆ, ਫਿਰ ਉਹਨੇ ਤੁਹਾਨੂੰ ਰਿਹਰਸਲ ਕਰਕੇ ਦਿਖਾਣੀ ਹੈ, ਤੇ ਫਿਰ ਤੁਸੀਂ ਬਾਅਦ ਚ ਜਾ ਕੇ ਕਹਿ ਸਕਦੇ ਹੋ ਇਸ ਚੀਜ਼ ਨੂੰ ਤੁਸੀਂ ਮਾੜਾ ਜਿਹਾ ਹਾਈਲਾਈਟ ਕਰ ਦੋ ਜਾਂ ਕੁਝ ਕਰ ਦੋ, ਬਟ ਸਪੌਂਟੇਨੀਅਸ ਇੱਕ ਵਾਰੀ ਕਰ ਲਿਆ, ਡਾਇਰੈਕਟਰ is okay, fantastic, ਉਹ ਉਸ ਟਾਈਪ ਦੀ ਹੈ। ਪਰ ਮੈਨੂੰ ਲੱਗਦਾ ਨੀਰੂ ਦਾ ਕੰਮ ਇਸ ਫਿਲਮ ਦੇ ਵਿੱਚ ਲੋਕਾਂ ਨੂੰ ਬਹੁਤ ਪਸੰਦ ਆਊਗਾ। ਇੱਕ ਤਾਂ ਉਹਦਾ ਜਿਹੜਾ ਕਿਰਦਾਰ ਹੈ ਇਸ ਫਿਲਮ ਦੇ ਵਿੱਚ, ਉਹ ਉੱਥੇ ਦੀ ਕੁੜੀ ਦਾ, ਜਿਹੜੀ ਉੱਥੇ ਦੀ ਬੋਰਨ ਐਂਡ ਬ੍ਰੌਟ ਅਪ ਹੈਗੀ ਹੈ, ਇਹ ਮੈਨੂੰ ਲੱਗਦਾ ਉਹਨੇ ਪਹਿਲਾਂ ਨਹੀਂ ਕੀਤਾ।
ਬੋਰਨ ਬ੍ਰੌਟ
ਉਹਨੇ ਥੋੜੇ ਜਿਹੇ ਇੱਥੇ ਦੇ ਰੂਟਡ ਕਿਰਦਾਰ ਕੀਤੇ ਨੇ।
ਉਹ ਰਿਐਲਿਟੀ ਦੇ ਵਿੱਚ ਵੀ ਉੱਥੋਂ ਦੇ ਬੋਰਨ ਬ੍ਰੌਟ ਅਪ ਨੇ, ਹਾਂ, ਵੈਨਕੂਵਰ ਦੇ ਨੇ।
ਉਹ ਵੈਸੇ ਹਾਂਜੀ ਵੈਨਕੂਵਰ ਦੇ। ਸੋ ਉਹਨੇ ਇੰਨਾ ਖੁੱਲ੍ਹ ਕੇ ਕੀਤਾ ਹੈ ਆਹ ਰੋਲ ਜਿਹੜਾ ਹੈਗਾ, because ਇਹ ਕੈਰੈਕਟਰ ਫਿਲਮ ਦੇ ਵਿੱਚ ਵੀ ਉਹੋ ਜਿਹਾ ਹੀ ਹੈ,
ਹੂੰ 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 ਹੂੰ
ਵੀ ਐਟੀਟਿਊਡ ਹੈ ਵੀ ਅਸੀਂ ਬੈਟਰ ਆ ਜਾਂ ਜੋ ਵੀ ਹੈ।
ਭਾਜੀ, ਜਾਂਦੇ ਜਾਂਦੇ ਫਿਲਮ ਦਾ ਕੋਈ ਵੀ ਡਾਇਲੋਗ ਦਰਸ਼ਕਾਂ ਨਾਲ ਸਾਂਝਾ ਕਰ ਜਾਓ।
ਫਿਲਮ ਦਾ ਡਾਇਲੋਗ ਤਾਂ ਉਹੀ ਹੈ ਜਿਹੜਾ ਟ੍ਰੇਲਰ 'ਚ ਆਉਂਦਾ, ਵੀਰ ਜੀ ਸ਼ੁਕਰ ਕਰੋ ਤੁਸੀਂ ਕੁੱਤੇ ਹੋ, ਬੰਦਾ ਬਣਨਾ ਇੰਨਾ ਸੌਖਾ ਨਹੀਂ ਹੈ।
ਕਿਆ ਬਾਤ ਆ ਭਾਈ, ਇਸ ਵਾਰ ਪੂਰੀ ਗੱਲਬਾਤ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you so much ਜੀ, thank you.